ਕਿਤਾਬ ਰੌਸ਼ਨੀਆਂ, ਅਧਿਆਇ 10ਵਾਂ, ਟਾਲ ਮਟੋਲ ਦੀ ਆਦਤ। ਜੇ ਨਾ ਸੁਣਨ ਲਈ ਕੋਈ ਤਿਆਰ ਨਾ ਹੋਵੇ ਅਤੇ ਹਾਂ ਕਹਿਣੀ ਯੋਗ ਨਾ ਹੋਵੇ, ਤਾਂ ਟਾਲ ਮਟੋਲ ਦੀ ਨੀਤੀ ਅਪਣਾਈ ਜਾਂਦੀ ਹੈ। ਜ਼ਿੰਮੇਵਾਰੀਆਂ ਤੇ ਕੰਮਾਂ ਦੀ ਨਦੀ ਸਾਰਾ ਜੀਵਨ ਵਗਦੀ ਰਹਿੰਦੀ ਹੈ। ਹਰ ਕਿਸੇ ਕੋਲ ਕਰਨ ਵਾਲੇ ਕੰਮ ਵਧੇਰੇ ਹੁੰਦੇ ਹਨ ਅਤੇ ਕਰਨ ਲਈ ਸਮਾਂ ਅਤੇ ਵਸੀਲੇ ਘੱਟ ਹੁੰਦੇ ਹਨ, ਜਿਸ ਕਾਰਨ ਕੰਮ ਮੁਲਤਵੀ ਹੁੰਦੇ ਰਹਿੰਦੇ ਹਨ। ਕਈ ਕੰਮ ਅਸੀਂ ਕਰਨੇ ਵੀ ਚਾਹੁੰਦੇ ਹਾਂ, ਪਰ ਉਹ ਵੀ ਅੱਗੇ ਪਾਉਣੇ ਪੈਂਦੇ ਹਨ। ਕੰਮ ਨਿਪਟਾਉਣ ਦੇ ਬਾਵਜੂਦ ਕੰਮ ਇਕੱਠੇ ਹੁੰਦੇ ਰਹਿੰਦੇ ਹਨ, ਜਿਨ੍ਹਾਂ ਨੂੰ ਕਰਨ ਲਈ ਮਨ ਚਾਹੀ ਵਿਹਲ ਨਹੀਂ ਮਿਲਦੀ, ਜਿਸ ਕਾਰਨ ਕੰਮ ਮੁੱਕਦੇ ਹੀ ਨਹੀਂ। ਅਕਸਰ ਕਈ ਅਤਿ ਜ਼ਰੂਰੀ ਕੰਮ ਵੀ ਲਮਕਦੇ ਰਹਿੰਦੇ ਹਨ, ਜਿਸ ਕਾਰਨ ਟਾਲ ਮਟੋਲ ਕਰਨਾ ਆਦਤ ਬਣ ਜਾਂਦੀ ਹੈ ਅਤੇ ਇਸ ਆਦਤ ਨੂੰ ਮੋਟਾਪੇ ਵਾਂਗ ਤਿਆਗਣਾ ਮੁਸ਼ਕਿਲ ਹੁੰਦਾ ਹੈ। ਟਾਲ ਮਟੋਲ ਦਾ ਮੁੱਖ ਕਾਰਨ ਉਦੇਸ਼ ਦੀ ਅਸਪਸ਼ਟਤਾ ਅਤੇ ਨਿਸ਼ਾਨੇ ਦਾ ਧੁੰਦਲਾਪਣ ਹੁੰਦਾ ਹੈ। ਆਪਣੀ ਯੋਗਤਾ ਸਮਰੱਥਾ ਜਾਣੇ ਬਿਨਾਂ ਅਸੀਂ ਕਈ ਕੰਮ ਇਸ ਲਈ ਛੋਹ ਲੈਂਦੇ ਹਾਂ ਕਿਉਂਕਿ ਚਾਚੇ ਦਾ ਪੁੱਤਰ ਜਾਂ ਮਾਮੇ ਦੀ ਧੀ ਉਹ ਕਰ ਰਹੀ ਹੁੰਦੀ ਹੈ। ਮਗਰੋਂ ਸੋਝੀ ਹੁੰਦੀ ਹੈ ਕਿ ਗੜਵੀ ਵਿੱਚ ਵਲਟੋਹੀ ਜਿੰਨਾ ਪਾਣੀ ਨਹੀਂ ਪਾਇਆ ਜਾ ਸਕਦਾ। ਜੀਵਨ ਵਿੱਚ ਕਈ ਸਫਲ ਹੋਣਾ ਹੀ ਨਹੀਂ ਚਾਹੁੰਦੇ, ਕਈਆਂ ਨੂੰ ਸਫਲ ਹੋਣਾ ਹੀ ਨਹੀਂ ਆਉਂਦਾ। ਜੇ ਨਿਸ਼ਾਨਾ ਹੀ ਸਪਸ਼ਟ ਨਹੀਂ ਹੁੰਦਾ ਤਾਂ ਰਸਤਾ ਕਿਵੇਂ ਸਪਸ਼ਟ ਹੋ ਸਕਦਾ ਹੈ? ਉਦੇਸ਼ ਜਾਂ ਵਿਉਂਤ ਬਿਨਾਂ ਕਾਰਜ ਕਰਨਾ ਹਮੇਸ਼ਾ ਕਈ ਸਮੱਸਿਆਵਾਂ ਉਪਜਾਏਗਾ। ਕੁਝ ਲੋਕ ਬਹੁਤ ਮਿਹਨਤ ਕਰਦੇ ਹਨ, ਪਰ ਜਿਨ੍ਹਾਂ ਕੰਮਾਂ ਨਾਲ ਵਿਕਾਸ ਵਾਪਰਦਾ ਹੈ ਉਹ ਕਰਨ ਨੂੰ ਟਾਲਦੇ ਰਹਿੰਦੇ ਹਨ। ਇਹ ਲੋਕ ਨਿੱਕੇ ਨਿਗੁਣੇ ਕੰਮਾਂ ਨੂੰ ਪਹਿਲਾਂ ਕਰਨ ਵਿੱਚ ਹੀ ਸਾਰਾ ਸਮਾਂ ਲਾ ਦਿੰਦੇ ਹਨ ਅਤੇ ਭੁੱਲ ਜਾਂਦੇ ਹਨ ਕਿ ਫਰਕ ਮਹੱਤਵਪੂਰਨ ਕੰਮਾਂ ਨਾਲ ਪੈਂਦਾ ਹੈ। ਮਹੱਤਵਪੂਰਨ ਕੰਮ ਮੁਸ਼ਕਿਲ ਅਤੇ ਗੁੰਝਲਦਾਰ ਹੁੰਦੇ ਹਨ, ਜਿਨ੍ਹਾਂ ਨੂੰ ਕਰਨ ਲਈ ਜੁਗਤ, ਨਿਪੁੰਨਤਾ ਅਤੇ ਇਕਾਗਰਤਾ ਦੀ ਲੋੜ ਪੈਂਦੀ ਹੈ। ਇਹਨਾਂ ਨੂੰ ਕਰਨ ਦਾ ਲਾਭ ਵੀ ਭਾਰੀ ਅਤੇ ਵੱਡਾ ਹੁੰਦਾ ਹੈ। ਕਈ ਵਿਦਿਆਰਥੀ ਰੋਜ਼ਗਾਰੀ ਯੋਗਤਾ ਪ੍ਰਾਪਤ ਕਰਨ ਤੋਂ ਪਹਿਲਾਂ ਸ਼ੌਂਕ ਪਾਲਣ ਲੱਗ ਪੈਂਦੇ ਹਨ। ਇਹ ਨੀਵੀਆਂ ਖਿੱਚਾਂ ਤੋਂ ਮੁਕਤ ਹੀ ਨਹੀਂ ਹੁੰਦੇ ਅਤੇ ਥੋੜ੍ਹੇ ਚਿਰ ਸੁੱਖ ਅਤੇ ਵਕਤੀ ਸੰਤੁਸ਼ਟੀ ਇਹਨਾਂ ਨੂੰ ਉੱਠਣ ਨਹੀਂ ਦਿੰਦੀ। ਆਖਰੀ ਸਮੇਂ ਵਿੱਚ ਕੰਮ ਨਿਪਟਾਉਣ ਦੀ ਕਾਹਲ ਕਾਰਨ ਗਲਤੀਆਂ ਵਧੇਰੇ ਹੁੰਦੀਆਂ ਹਨ ਅਤੇ ਅਜਿਹਾ ਕੰਮ ਅਕਸਰ ਦੁਬਾਰਾ ਕਰਨਾ ਪੈਂਦਾ ਹੈ, ਜਿਸ ਕਾਰਨ ਕੰਮ ਦੀ ਲਾਗਤ ਵੱਧ ਜਾਂਦੀ ਹੈ ਅਤੇ ਦਫ਼ਤਰ, ਸੰਸਥਾ ਅਤੇ ਵਿਅਕਤੀ ਦੀ ਕਾਰਗੁਜ਼ਾਰੀ ਪ੍ਰਭਾਵਿਤ ਹੁੰਦੀ ਹੈ। ਜੇ ਕਰਨ ਵਾਲਾ ਕੰਮ ਨਾ ਨਿਪਟਾਇਆ ਜਾਵੇ ਤਾਂ ਹੋਰ ਕੰਮਾਂ ਲਈ ਟਾਲ ਮਟੋਲ ਹੋਣੀ ਸੁਭਾਵਿਕ ਹੁੰਦੀ ਹੈ। ਕੀ ਦਫ਼ਤਰ ਜਾਂ ਸੰਸਥਾ ਵਿੱਚ ਤੁਸੀਂ ਮਹੱਤਵਪੂਰਨ ਕੰਮ ਕਰਦੇ ਹੋ? ਤੁਸੀਂ ਤਾਂ ਹੀ ਮਹੱਤਵਪੂਰਨ ਹੋ ਸਕਦੇ ਹੋ ਜੇ ਤੁਸੀਂ ਆਪਣੇ ਕੰਮ ਨੂੰ ਮਹੱਤਵਪੂਰਨ ਸਮਝੋ। ਕਿਸਾਨ ਖੇਤ ਵਿੱਚ ਮਜ਼ਦੂਰਾਂ ਤੋਂ ਕੰਮ ਕਰਵਾਉਂਦਾ ਹੈ, ਪਰ ਮਹੱਤਵਪੂਰਨ ਕੰਮ ਉਹ ਆਪ ਕਰਦਾ ਹੈ ਜਾਂ ਆਪ ਆਪਣੀ ਨਿਗਰਾਨੀ ਅਧੀਨ ਕਰਵਾਉਂਦਾ ਹੈ। ਕਿਸੇ ਵਿਅਕਤੀ ਦੀ ਟਾਲ ਮਟੋਲ ਦੀ ਆਦਤ ਜਾਣਨੀ ਹੋਵੇ ਤਾਂ ਉਸ ਦੇ ਨਹਾਉਣ ਅਤੇ ਤਿਆਰ ਹੋਣ ਨੂੰ ਵੇਖੋ। ਇੱਕ ਵਿਅਕਤੀ ਤਾਂ ਹੀ ਤਾਂ ਹੀ ਅਤੇ ਉਦੋਂ ਹੀ ਨਹਾਉਂਦਾ ਸੀ ਜੇ ਉਸ ਨੂੰ ਕਿਸੇ ਨੇ ਕਿਧਰੇ ਲੈ ਕੇ ਜਾਣਾ ਹੁੰਦਾ ਸੀ। ਉਹ ਨਹਾਉਣ ਨੂੰ, ਤਿਆਰ ਹੋਣ ਨੂੰ ਇਸ ਹੱਦ ਤੱਕ ਟਾਲਦਾ ਰਹਿੰਦਾ ਸੀ ਕਿ ਜਾਣ ਦਾ ਸਮਾਂ ਹੀ ਲੰਘਾ ਦਿੰਦਾ ਸੀ। ਇਹ ਉਹ ਲੋਕ ਹੁੰਦੇ ਹਨ ਜਿਹੜੇ ਉੱਥੇ ਬੱਸ ਉਡੀਕਦੇ ਹਨ ਜਿੱਥੇ ਬੱਸ ਰੁਕਦੀ ਹੀ ਨਹੀਂ। ਇਹ ਵਿਉਂਤਾਂ ਬੜੀਆਂ ਬਣਾਉਂਦੇ ਹਨ, ਪਰ ਸਿਰੇ ਕੋਈ ਨਹੀਂ ਚੜਾਉਂਦੇ। ਇਹ ਬਿਨਾਂ ਕੁਝ ਕੀਤੇ ਹੀ ਥੱਕੇ ਰਹਿੰਦੇ ਹਨ ਅਤੇ ਲੋਕ ਇਹਨਾਂ ਦੀ ਟਾਲ ਮਟੋਲ ਤੇ ਹੱਸਦੇ ਹਨ। ਕੰਮ ਨੂੰ ਟਾਲਣ ਅਤੇ ਬਹਾਨੇ ਲਾਉਣ ਦੀ ਆਦਤ ਸਕੂਲ ਵਿੱਚ ਹੀ ਪੈ ਜਾਂਦੀ ਹੈ। ਸਾਰੇ ਵਿਸ਼ੇ ਅਤੇ ਸਾਰੇ ਅਧਿਆਪਕ ਕਿਸੇ ਵਿਦਿਆਰਥੀ ਨੂੰ ਪਸੰਦ ਨਹੀਂ ਹੁੰਦੇ। ਅਧਿਆਪਕ ਦਾ ਕਰਤੱਵ ਅਤੇ ਕਾਰਜ ਹੈ ਕਿ ਉਹ ਵਿਦਿਆਰਥੀਆਂ ਦੀ ਆਪਣੇ ਵਿਸ਼ੇ ਵਿੱਚ ਦਿਲਚਸਪੀ ਜਗਾਏ। ਖੇਤਰ ਕੋਈ ਹੋਵੇ, ਲਗਭਗ 10% ਵਿਦਿਆਰਥੀ, ਅਧਿਆਪਕ, ਨਰਸਾਂ, ਡਾਕਟਰ ਆਦਿ ਟਾਲ ਮਟੋਲ ਕਰਦੇ ਹਨ। ਸਕੂਲ ਦਾ ਕੰਮ ਟਾਲਣ ਲਈ ਵਿਦਿਆਰਥੀ ਬੜੇ ਮੌਲਿਕ ਅਤੇ ਹੈਰਾਨ ਕਰਨ ਵਾਲੇ ਬਹਾਨੇ ਲਾਉਂਦੇ ਹਨ। ਇੱਕ ਵਿਦਿਆਰਥੀ ਨੇ ਪਿਛਲੇ ਦਿਨ ਸਕੂਲੋਂ ਗੈਰ ਹਾਜ਼ਰ ਹੋਣ ਦਾ ਕਾਰਨ ਦੱਸਿਆ, ਕਿਹਾ, ਬੱਦਲ ਸਨ, ਸੂਰਜ ਹੀ ਨਹੀਂ ਚੜ੍ਹਿਆ, ਭੁਲੇਖਾ ਹੀ ਰਿਹਾ ਕਿ ਅਜੇ ਸਵੇਰ ਨਹੀਂ ਹੋਈ। ਇੱਕ ਹੋਰ ਨੇ ਕਿਹਾ, ਆਇਆ ਸੀ ਪਰ ਤੁਹਾਡੇ ਵਾਲੀ ਕਾਪੀ ਘਰ ਰਹਿ ਗਈ ਸੀ। ਵਾਪਸ ਗਿਆ, ਲੱਭਦਿਆਂ ਇੰਨੀ ਦੇਰ ਹੋ ਗਈ ਕਿ ਛੁੱਟੀ ਵਿੱਚ ਕੇਵਲ 2 ਘੰਟੇ ਹੀ ਰਹਿ ਗਏ ਸਨ। ਸੋਚਿਆ ਆਵਾਂਗਾ ਫਿਰ ਜਾਵਾਂਗਾ, 2 ਘੰਟੇ ਤਾਂ ਇਸੇ ਆਉਣ ਜਾਣ ਵਿੱਚ ਲੱਗ ਜਾਣੇ ਸਨ। ਸੋ ਮੈਂ ਸਿਆਣਪ ਵਿਖਾਈ ਅਤੇ ਘਰ ਹੀ ਰਿਹਾ। ਤੀਜੇ ਨੇ ਕਿਹਾ, ਮੈਨੂੰ ਸਵੇਰੇ ਹੀ ਪਤਾ ਸੀ ਕਿ ਸਕੂਲ ਵਿੱਚ ਮੈਨੂੰ ਬੁਖਾਰ ਹੋ ਜਾਣਾ ਹੈ। ਸੋਚਿਆ ਬੁਖਾਰ ਵਿੱਚ ਘਰ ਕਿਵੇਂ ਜਾਵਾਂਗਾ, ਸੋ ਮੈਂ ਆਇਆ ਹੀ ਨਹੀਂ। ਇੱਕ ਹੋਰ ਨੇ ਦੱਸਿਆ, ਘਰ ਚੋਰੀ ਹੋ ਗਈ ਸੀ, ਬਾਕੀ ਸਭ ਤਾਂ ਅਸੀਂ ਚੋਰਾਂ ਤੋਂ ਖੋਹ ਲਿਆ, ਪਰ ਉਹ ਮੇਰਾ ਬਸਤਾ ਲੈ ਗਏ ਜਿਸ ਵਿੱਚ ਮੇਰੀਆਂ ਸਾਰੀਆਂ ਕਿਤਾਬਾਂ ਸਨ। ਕਿਤਾਬਾਂ ਖਰੀਦਣ ਚਲਾ ਗਿਆ ਸੀ, ਕੋਸ਼ਿਸ਼ ਕਰਦਾ ਰਿਹਾ ਕਿ ਕਿਧਰੋਂ ਪੁਰਾਣੀਆਂ ਮਿਲ ਜਾਣ, ਕਿਉਂਕਿ 3 ਹੀ ਤਾਂ ਮਹੀਨੇ ਰਹਿ ਗਏ ਹਨ। ਟਾਲ ਮਟੋਲ ਦੀ ਆਦਤ ਪਹਾੜਿਆਂ ਵਾਂਗ ਅਸੀਂ ਸਿੱਖਦੇ ਸਕੂਲ ਵਿੱਚ ਹਾਂ, ਵਰਤਦੇ ਸਾਰੀ ਜ਼ਿੰਦਗੀ ਵਿੱਚ ਹਾਂ। ਕਾਲਜਾਂ ਯੂਨੀਵਰਸਿਟੀਆਂ ਵਿੱਚ ਵਿਦਿਆਰਥੀਆਂ ਦੇ ਰੁਝੇਵੇਂ ਇੰਨੇ ਵੱਧ ਜਾਂਦੇ ਹਨ ਕਿ ਪੜ੍ਹਨ ਅਤੇ ਕਲਾਸਾਂ ਲਾਉਣ ਲਈ ਸਮਾਂ ਹੀ ਨਹੀਂ ਨਿਕਲਦਾ। ਭਾਵੇਂ ਇੱਥੇ ਗੁਜ਼ਾਰੇ ਸਮੇਂ ਦੀਆਂ ਗੱਲਾਂ ਵਿਦਿਆਰਥੀ ਸਾਰਾ ਜੀਵਨ ਕਰਦੇ ਹਨ, ਪਰ ਟਾਲ ਮਟੋਲ ਦੀ ਆਦਤ ਕਾਰਨ ਇਹ ਸਮਾਂ ਅਛੋਪਲੇ ਹੀ ਗੁਜ਼ਾਰ ਦਿੰਦੇ ਹਨ ਅਤੇ ਕੁਝ ਮਹੱਤਵਪੂਰਨ ਨਹੀਂ ਵਾਪਰਦਾ। ਮਗਰੋਂ ਸਮਝ ਆਉਂਦੀ ਹੈ ਕਿ ਤਕਨੀਕਾਂ, ਵਿਧੀਆਂ ਅਤੇ ਰਣਨੀਤੀਆਂ ਤੈਅ ਕਰਨੀਆਂ ਚਾਹੀਦੀਆਂ ਸਨ। ਵਿਦਾਇਗੀ ਪਾਰਟੀ ਮਗਰੋਂ ਪਤਾ ਲੱਗਦਾ ਹੈ ਕਿ ਕਰਨ ਤੋਂ ਬਿਨਾਂ ਕੁਝ ਨਹੀਂ ਵਾਪਰਦਾ। ਜਦੋਂ ਪੜ੍ਹਾਈ ਉਪਰੰਤ ਰੋਜ਼ਗਾਰ ਦੀ ਚਿੰਤਾ ਘੇਰਨ ਲੱਗਦੀ ਹੈ ਤਾਂ ਪਿਆਰ ਦੀ ਖੁਮਾਰੀ ਤਾਂ ਉਤਰਦੀ ਹੀ ਹੈ, ਪਰ ਇਸ ਸੋਝੀ ਦਾ ਧੱਕਾ ਵੀ ਲੱਗਦਾ ਹੈ ਕਿ ਜੋ ਕਰਨਾ ਚਾਹੀਦਾ ਸੀ, ਜੋ ਕਰਨ ਆਏ ਸੀ, ਜੋ ਕਰ ਸਕਦੇ ਸੀ, ਉਹ ਤਾਂ ਕੀਤਾ ਹੀ ਨਹੀਂ।
ਪਹਿਲਾਂ ਇਹ ਟਾਲ ਮਟੋਲ ਕਰਦੇ ਰਹੇ, ਫਿਰ ਜ਼ਿੰਦਗੀ ਇਹਨਾਂ ਨਾਲ ਟਾਲ ਮਟੋਲ ਕਰਨ ਲੱਗ ਪੈਂਦੀ ਹੈ। ਸਾਡੇ ਸਮਾਜ ਵਿੱਚ ਇਸਤਰੀਆਂ ਦੀ ਸਥਿਤੀ ਅਜਿਹੀ ਹੈ ਕਿ ਇਹਨਾਂ ਨੂੰ ਪੁਰਸ਼ਾਂ ਸਾਹਮਣੇ ਝੂਠ ਵੀ ਵਧੇਰੇ ਬੋਲਣਾ ਪੈਂਦਾ ਹੈ ਅਤੇ ਆਪਣੀ ਰੱਖਿਆ ਲਈ ਟਾਲ ਮਟੋਲ ਵੀ ਵਧੇਰੇ ਕਰਨਾ ਪੈਂਦਾ ਹੈ। ਟਾਲ ਮਟੋਲ ਦਾ ਮੁੱਖ ਸੰਬੰਧ ਸਮੇਂ ਅਤੇ ਸਥਾਨ ਨਾਲ ਹੁੰਦਾ ਹੈ। ਪਿਆਰ ਦੇ ਰਿਸ਼ਤੇ ਵਿੱਚ ਝੂਠ ਅਤੇ ਟਾਲ ਮਟੋਲ ਨੂੰ ਲਾਰੇ ਕਹਿੰਦੇ ਹਨ। ਝੂਠ ਬੋਲਣਾ ਵੀ ਟਾਲਣ ਦੀ ਹੀ ਵਿਧੀ ਹੁੰਦੀ ਹੈ। ਪੁਰਸ਼ਾਂ ਦੀ ਸ਼ਿਕਾਇਤ ਹੁੰਦੀ ਹੈ ਕਿ ਇਸਤਰੀਆਂ ਫੈਸਲਾ ਨਹੀਂ ਕਰਦੀਆਂ, ਪਰ ਅਸਲ ਕਾਰਨ ਇਹ ਹੁੰਦਾ ਹੈ ਕਿ ਇਸਤਰੀਆਂ ਦੀਆਂ ਮਜਬੂਰੀਆਂ ਅਤੇ ਇਹਨਾਂ ਉੱਤੇ ਬੰਧਨ ਵਧੇਰੇ ਹੁੰਦੇ ਹਨ। ਵਾਸਤਵ ਵਿੱਚ ਇਹ ਨਾ ਬੇਵਫਾ ਹੁੰਦੀਆਂ ਹਨ, ਨਾ ਇਹ ਧੋਖਾ ਦਿੰਦੀਆਂ ਹਨ। ਇਹ ਮਜਬੂਰ ਹੁੰਦੀਆਂ ਹਨ। ਇਹ ਵੱਡੀ ਛਾਲ ਨਹੀਂ ਮਾਰ ਸਕਦੀਆਂ। ਨਜਾਇਜ਼ ਸੰਬੰਧਾਂ ਵਿੱਚ ਵੀ ਇਸਤਰੀਆਂ ਪੁਰਸ਼ਾਂ ਨੂੰ ਤਿਆਗਦੀਆਂ ਨਹੀਂ, ਤਿਆਗਣ ਵੀ ਨਹੀਂ ਦਿੰਦੀਆਂ। ਇਹ ਠੰਡੀਆਂ ਹੋ ਜਾਂਦੀਆਂ ਹਨ ਅਤੇ ਇਹਨਾਂ ਦਾ ਉਤਸ਼ਾਹ ਮਾਂਦ ਪੈ ਜਾਂਦਾ ਹੈ। ਸਰੀਰਕ ਲਚਕ ਘਟ ਜਾਂਦੀ ਹੈ, ਬਹਾਨੇ ਵੱਧ ਜਾਂਦੇ ਹਨ, ਉਛਲਣ ਲੋਪ ਹੋ ਜਾਂਦੀ ਹੈ ਅਤੇ ਰਿਸ਼ਤੇ ਪ੍ਰਤੀ ਇਹ ਅਵੇਸਲੀਆਂ ਹੋ ਜਾਂਦੀਆਂ ਹਨ। ਜੇ ਤੁਸੀਂ ਨਾ ਨਹੀਂ ਕਰ ਸਕਦੇ ਤਾਂ ਤੁਹਾਡੀ ਹਾਂ ਵੀ ਬਹੁਤੀ ਮੂਲਵਾਨ ਨਹੀਂ ਹੋਵੇਗੀ। ਸਤਿਕਾਰ ਨਾਲ ਦ੍ਰਿੜ ਹੋ ਕੇ ਆਪਣੀ ਮਜਬੂਰੀ ਦੱਸੋ ਤਾਂ ਕਿ ਤੁਹਾਨੂੰ ਗਲਤ ਵੀ ਨਾ ਸਮਝਿਆ ਜਾਵੇ। ਕਈ ਕੈਮਰਾ, ਕਾਰ, ਕੰਪਿਊਟਰ ਆਦਿ ਮੰਗਣ ਆ ਜਾਂਦੇ ਹਨ। ਸਿੱਧੀ ਨਾ ਕਹੋ, ਕਿਉਂਕਿ ਇਹ ਤੁਹਾਡੇ ਲਈ ਪਰੇਸ਼ਾਨੀਆਂ ਹੀ ਉਪਜਾ ਸਕਦੇ ਹਨ। ਐਵੇਂ ਹੀ ਕਈ ਉਧਾਰ ਮੰਗਣ ਆ ਜਾਂਦੇ ਹਨ। ਇਹ ਆਪਣੇ ਪੈਸੇ ਤਾਂ ਬਰਬਾਦ ਕਰਦੇ ਹੀ ਹਨ, ਇਹ ਤੁਹਾਡੇ ਵੀ ਕਰਨਗੇ। ਜਿਹੜੇ ਕੰਮ ਤੁਸੀਂ ਹੁਣ ਨਹੀਂ ਕਰਨੇ ਚਾਹੁੰਦੇ, ਉਹਨਾਂ ਨੂੰ ਟਾਲੋ। ਜਿਹੜੇ ਕਦੇ ਨਹੀਂ ਕਰਨੇ ਚਾਹੁੰਦੇ, ਉਹਨਾਂ ਬਾਰੇ ਨਾ ਕਹੋ। ਲਗਾਤਾਰ ਟੈਲੀਵਿਜ਼ਨ ਵੇਖਣਾ, ਤਾਸ਼ ਖੇਡਣੀ, ਕਮੈਂਟਰੀ ਸੁਣਨੀ, ਫੋਨ ਤੇ ਖੇਡਾਂ ਖੇਡਣੀਆਂ ਆਦਿ ਆਦਤਾਂ ਕਾਰਗੁਜ਼ਾਰੀ ਪੱਖੋਂ ਮਨੁੱਖ ਨੂੰ ਕਮਜ਼ੋਰ ਕਰਦੀਆਂ ਹਨ। ਕਮਜ਼ੋਰ ਕਾਰਗੁਜ਼ਾਰੀ ਟਾਲ ਮਟੋਲ ਦੇ ਨਾਲ ਸੁਸਤੀ ਵੀ ਉਪਜਾਉਂਦੀ ਹੈ। ਕੁਝ ਲੋਕ ਸੁਸਤ ਹੋਣ ਕਰਕੇ ਅਤੇ ਕੁਝ ਲੋਕ ਨਲਾਇਕ ਹੋਣ ਕਰਕੇ ਕਰਨ ਵਾਲੇ ਜ਼ਰੂਰੀ ਕੰਮਾਂ ਨੂੰ ਵੀ ਟਾਲਦੇ ਰਹਿੰਦੇ ਹਨ। ਹਰ ਕਿਸੇ ਦੀ ਸੁਸਤੀ ਦੇ ਨਿੱਘਰ ਕਾਰਨ ਹੁੰਦੇ ਹਨ। ਸੁਸਤ ਲੋਕ ਨਿਸ਼ਾਨੇ ਇੰਨੇ ਉੱਚੇ ਮਿੱਥ ਲੈਂਦੇ ਹਨ ਕਿ ਉਹਨਾਂ ਨੂੰ ਪੂਰਾ ਕਰਨ ਦੀ ਉਹਨਾਂ ਵਿੱਚ ਨਾ ਹਿੰਮਤ ਹੁੰਦੀ ਹੈ, ਨਾ ਸਮਰੱਥਾ ਅਤੇ ਨਾ ਹੀ ਪ੍ਰੇਰਨਾ ਜਾਗਦੀ ਹੈ। ਇਹ ਆਪ ਉਤਸ਼ਾਹਹੀਨ ਹੁੰਦੇ ਹਨ ਅਤੇ ਜਿਸ ਦੇ ਵੀ ਸੰਪਰਕ ਵਿੱਚ ਆਉਂਦੇ ਹਨ, ਉਹਨਾਂ ਦਾ ਹੌਸਲਾ ਡੇਗਦੇ ਹਨ। ਕਈ ਲੋਕ ਨਲਾਇਕ ਇਸ ਲਈ ਹੋ ਨਿਬੜਦੇ ਹਨ ਕਿਉਂਕਿ ਇਹਨਾਂ ਦਾ ਕੋਈ ਉਦੇਸ਼, ਆਦਰਸ਼ ਜਾਂ ਨਿਸ਼ਾਨਾ ਹੀ ਨਹੀਂ ਹੁੰਦਾ। ਇਹ ਕੁਝ ਕਰਨਾ ਹੀ ਨਹੀਂ ਚਾਹੁੰਦੇ। ਇਹਨਾਂ ਨੂੰ ਪ੍ਰੇਰਿਆ ਨਹੀਂ ਜਾ ਸਕਦਾ। ਇਹ ਕੁਝ ਕਰਦੇ ਹੀ ਨਹੀਂ, ਸੋ ਇਹ ਕੁਝ ਸਿੱਖਦੇ ਵੀ ਨਹੀਂ। ਸੁਭਾਵਕ ਹੀ ਇਹ ਹਰੇਕ ਨਿੱਕੇ ਵੱਡੇ ਕੰਮ ਨੂੰ ਟਾਲਦੇ ਅਤੇ ਟਾਲਣ ਦੇ ਅਜੀਬ-ਅਜੀਬ ਬਹਾਨੇ ਲਾਉਂਦੇ ਹਨ। ਜਿਨ੍ਹਾਂ ਦੇ ਨਿਸ਼ਾਨੇ ਅਤੇ ਉਦੇਸ਼ ਸਪਸ਼ਟ ਹੁੰਦੇ ਹਨ, ਉਹ ਰਾਹਾਂ ਵਿੱਚ ਨਹੀਂ ਭਟਕਦੇ।
ਇੱਕ ਵਿਦਿਆਰਥੀ ਦੂਜੇ ਸ਼ਹਿਰ ਪ੍ਰੀਖਿਆ ਦੇਣ ਗਿਆ। ਉਹ ਪਹਿਲੀ ਸ਼ਾਮ ਨੂੰ ਹੀ ਪਹੁੰਚ ਗਿਆ ਅਤੇ ਪ੍ਰੀਖਿਆ ਕੇਂਦਰ ਵੇਖ ਆਇਆ। ਇਸ ਵਿਦਿਆਰਥੀ ਨੂੰ ਪਤਾ ਸੀ ਕਿ ਕੀ ਕਰਨਾ ਹੈ, ਕਿਵੇਂ ਅਤੇ ਕਦੋਂ ਕਰਨਾ ਹੈ। ਇੱਕ ਵਿਦਿਆਰਥੀ ਸਵੇਰੇ ਮੁਕਾਬਲੇ ਦੀ ਪ੍ਰੀਖਿਆ ਲਈ ਕਲਾਸਾਂ ਲਾਉਂਦਾ ਸੀ, ਦਿਨ ਵੇਲੇ ਕੰਪਿਊਟਰ ਦਾ ਕੋਰਸ ਕਰਦਾ ਸੀ ਅਤੇ ਸ਼ਾਮ ਨੂੰ ਕਾਨੂੰਨ ਦੀ ਪੜ੍ਹਾਈ ਕਰਦਾ ਸੀ। ਸਪਸ਼ਟ ਹੈ ਕਿ ਇਸ ਦਾ ਨਿਸ਼ਾਨਾ ਅਤੇ ਉਦੇਸ਼ ਸਪਸ਼ਟ ਨਹੀਂ ਸੀ ਅਤੇ ਧਿਆਨ ਵੰਡਿਆ ਹੋਇਆ ਸੀ। ਇੱਕ ਬੱਚਾ ਸਕੂਲ ਵੀ ਜਾਂਦਾ ਸੀ, ਟਿਊਸ਼ਨ ਵੀ ਪੜ੍ਹਦਾ ਸੀ, ਤੈਰਾਕੀ ਵੀ ਵੇਖਦਾ ਸੀ, ਸੰਗੀਤ ਦੀਆਂ ਕਲਾਸਾਂ ਵੀ ਲਾਉਂਦਾ ਸੀ। ਉਹ ਭਮੀਰੀ ਬਣਿਆ ਹੋਇਆ ਸੀ, ਜਿਸ ਕਾਰਨ ਕਿਸੇ ਕਾਰਜ ਵਿੱਚ ਉਸਦੀ ਕਾਰਗੁਜ਼ਾਰੀ ਸੰਤੋਖਜਨਕ ਨਹੀਂ ਸੀ। ਜੇ ਨਿਸ਼ਾਨੇ ਮਿੱਥ ਲਏ ਜਾਣ ਤਾਂ ਤਸਵੀਰ ਸਪਸ਼ਟ ਹੋ ਜਾਂਦੀ ਹੈ। ਮਹੱਤਵਪੂਰਨ ਕੀ ਹੈ, ਜਾਣਨ ਦੀ ਲੋੜ ਹੈ। ਤੈਅ ਕਰੋ ਤੁਸੀਂ ਕੀ ਚਾਹੁੰਦੇ ਹੋ। ਜਿਸ ਪੌੜੀ ਤੇ ਤੁਸੀਂ ਚੜ੍ਹ ਰਹੇ ਹੋ, ਕੀ ਉਹ ਸਹੀ ਕੰਧ ਤੇ ਲੱਗੀ ਹੋਈ ਹੈ? ਜੇ ਆਪਣੇ ਨਿਸ਼ਾਨੇ ਮਿੱਥ ਕੇ ਲਿਖ ਲਏ ਜਾਣ ਤਾਂ ਉਸ ਵੇਲੇ ਵਿਕਾਸ ਵਾਪਰਨ ਲੱਗ ਪੈਂਦਾ ਹੈ। ਜੋ ਉਦੇਸ਼ ਲਿਖਿਆ ਨਹੀਂ ਜਾਂਦਾ, ਉਹ ਉਦੇਸ਼ ਨਹੀਂ ਹੁੰਦਾ, ਇੱਛਾ ਹੀ ਹੁੰਦੀ ਹੈ। ਸਾਹਮਣੇ ਪਏ ਲਿਖਤੀ ਨਿਸ਼ਾਨੇ ਪਿੱਛੇ ਸ਼ਕਤੀ ਅਤੇ ਪ੍ਰੇਰਨਾ ਇਕੱਠੀ ਹੋਣ ਲੱਗ ਪੈਂਦੀ ਹੈ। ਨਿਸ਼ਾਨੇ ਨਾਲ ਕਾਰਜਾਂ ਦੀ ਅੰਗੀਠੀ ਮਘਦੀ ਰਹਿੰਦੀ ਹੈ ਅਤੇ ਟਾਲ ਮਟੋਲ ਦੀ ਬਿਰਤੀ ਜਾਂਦੀ ਰਹਿੰਦੀ ਹੈ। ਵੇਖਿਆ ਗਿਆ ਹੈ ਕਿ ਆਮ ਸਧਾਰਨ ਯੋਗਤਾ ਵਾਲੇ ਵਿਅਕਤੀ ਵੀ ਮਾਹਿਰਾਂ ਨਾਲੋਂ ਬਿਹਤਰ ਕਾਰਗੁਜ਼ਾਰੀ ਇਸ ਲਈ ਵਿਖਾ ਜਾਂਦੇ ਹਨ ਕਿਉਂਕਿ ਉਹ ਕੰਮਾਂ ਦੀ ਪਹਿਲ ਦੂਜ ਅਤੇ ਤਰਤੀਬ ਬਾਰੇ ਦੁਵਿਧਾ ਅਤੇ ਸ਼ੰਕਿਆਂ ਤੋਂ ਮੁਕਤ ਹੁੰਦੇ ਹਨ। ਇਹ ਜਦੋਂ ਬਾਜ਼ਾਰ ਜਾਂਦੇ ਹਨ ਤਾਂ ਕੰਮਾਂ ਦੀ ਸੂਚੀ ਲੈ ਕੇ ਜਾਂਦੇ ਹਨ। ਦੌਰੇ ਤੇ ਜਾਂਦੇ ਹਨ ਤਾਂ ਲੋੜੀਂਦੀਆਂ ਚੀਜ਼ਾਂ ਦੀ ਸੂਚੀ ਵੇਖ ਕੇ ਕੁਝ ਹੀ ਮਿੰਟਾਂ ਵਿੱਚ ਇਹਨਾਂ ਦਾ ਸੂਟਕੇਸ ਤਿਆਰ ਹੋ ਜਾਂਦਾ ਹੈ। ਇਸ ਸੂਚੀ ਵਿੱਚੋਂ ਜਿਹੜੇ ਕੰਮ ਕਰ ਲੈਂਦੇ ਹਨ, ਉਹਨਾਂ ਨੂੰ ਕੱਟ ਜਾਂਦੇ ਹਨ। ਐਵੇਂ ਹੌਲੀ-ਹੌਲੀ ਹੋ ਕੇ ਕੰਮਾਂ ਦੀ ਗਿਣਤੀ ਵੱਧਦੀ ਜਾਵੇਗੀ। ਕੰਮ ਨਿਪਟਦੇ ਵੇਖ ਕੇ ਸ਼ਕਤੀ ਵੱਧ ਜਾਂਦੀ ਹੈ ਅਤੇ ਬਾਕੀ ਕੰਮ ਨਿਪਟਾਉਣ ਦਾ ਉਤਸ਼ਾਹ ਵੱਧਦਾ ਹੈ। ਯੋਜਨਾ ਬਣਾਉਣ ਦਾ ਅਰਥ ਹੈ ਵਸੀਲਿਆਂ ਦੀ ਸ਼ੁਭ ਵਰਤੋਂ। ਯੋਜਨਾਬੰਦੀ ਤੋਂ ਬਿਨਾਂ ਕਾਰਜ ਕਰਨ ਨਾਲ ਸਮੱਸਿਆਵਾਂ ਉਪਜਦੀਆਂ ਹਨ ਅਤੇ ਲਾਗਤ ਵੱਧਦੀ ਹੈ। ਹਰੇਕ ਸਹੀ, ਲਾਭਕਾਰੀ ਅਤੇ ਚੰਗੇ ਕੰਮ ਲਈ ਹਰ ਕਿਸੇ ਕੋਲ ਸਮਾਂ ਹੁੰਦਾ ਹੈ, ਜਦੋਂ ਕਿ ਗਲਤ ਕੰਮ ਕਰਦਿਆਂ ਸਹੀ ਕੰਮ ਕਰਨ ਵਾਲਾ ਸਮਾਂ ਵੀ ਲੰਘ ਜਾਂਦਾ ਹੈ। ਕੇਵਲ 20% ਕਾਰਜ ਮਹੱਤਵਪੂਰਨ ਹੁੰਦੇ ਹਨ, ਜਦੋਂ ਕਿ ਇਹੀ ਕਾਰਜ 90% ਸਿੱਟੇ ਸਿਰਜਦੇ ਹਨ। ਕੇਵਲ 2-3% ਲੋਕ ਨਿਗਰਾਨੀ ਤੋਂ ਬਿਨਾਂ ਕਾਰਜ ਕਰਦੇ ਹਨ। ਇਹ ਨੌਕਰਾਂ ਤੋਂ ਮਾਲਕ ਬਣ ਜਾਂਦੇ ਹਨ। ਦਰਜ਼ੀਆਂ ਦੀ ਟਾਲ ਮਟੋਲ ਨੇ ਹੀ ਬਣੇ ਬਣਾਏ ਕੱਪੜੇ ਹਰਮਨ ਪਿਆਰੇ ਬਣਾਏ ਹਨ। ਥਕਾਵਟ ਗਲਤ ਫੈਸਲੇ ਕਰਨ ਦਾ ਵੱਡਾ ਕਾਰਨ ਹੁੰਦੀ ਹੈ। ਠੰਡਾ ਇੰਜਣ ਨਹੀਂ ਚੱਲਦਾ। ਥਕਾਵਟ ਦੀ ਸੂਰਤ ਵਿੱਚ ਅਕਸਰ 1 ਘੰਟੇ ਦੀ ਵਾਧੂ ਨੀਂਦਰ ਨਾਲ ਕਾਰਗੁਜ਼ਾਰੀ ਸੁਧਾਰੀ ਜਾ ਸਕਦੀ ਹੈ। ਕੰਮਾਂ ਨਾਲ ਕਮਾਈ ਜੁੜੀ ਹੁੰਦੀ ਹੈ। ਸਭ ਕੁਝ ਗੁਆ ਕੇ ਵੀ ਕਮਾਉਣ ਦੀ ਯੋਗਤਾ ਬਣੀ ਰਹਿੰਦੀ ਹੈ। ਜਦੋਂ ਵਿਉਂਤ ਅਨੁਸਾਰ ਮਹੱਤਵਪੂਰਨ ਕੰਮ ਪਹਿਲਾਂ ਕਰੋਗੇ ਤਾਂ ਤੁਸੀਂ ਆਪ ਹੀ ਨਤੀਜਿਆਂ ਦੀ ਭਵਿੱਖਬਾਣੀ ਕਰ ਸਕੋਗੇ।
ਸਮੇਂ ਨੇ ਤਾਂ ਗੁਜ਼ਰ ਹੀ ਜਾਣਾ ਹੁੰਦਾ ਹੈ। ਇਹ ਸਾਡੇ ਤੇ ਨਿਰਭਰ ਕਰਦਾ ਹੈ ਕਿ ਟਾਲ ਮਟੋਲ ਨਾਲ ਗੁਜ਼ਰੇਗਾ ਕਿ ਕੰਮ ਕਰਨ ਵਿੱਚ ਗੁਜ਼ਰੇਗਾ। ਜੇ ਸ਼ੁਰੂ ਕਰ ਦਿਓਗੇ, ਕੰਮ ਪੂਰਾ ਹੋ ਜਾਵੇਗਾ। 80% ਵਿਘਨ ਪਾਊ ਤੱਤ ਸਾਡੀ ਆਪਣੀ ਸਿਰਜਣਾ ਹੁੰਦੇ ਹਨ। ਕਈ ਟਾਲ ਮਟੋਲੀਆਂ ਨੂੰ ਇੱਕ ਮਜ਼ਬੂਤ ਧੱਕੇ ਦੀ ਹੀ ਲੋੜ ਹੁੰਦੀ ਹੈ। ਕੰਮ ਕਰਨ ਵਾਲੀ ਥਾਂ ਜਾਂ ਆਪਣਾ ਕਮਰਾ ਜੇ ਸਾਫ਼ ਸੁਥਰਾ ਹੋਵੇ ਅਤੇ ਸਾਰੀਆਂ ਲੋੜੀਂਦੀਆਂ ਚੀਜ਼ਾਂ ਜਾਂ ਸੰਦ ਕੋਲ ਹੋਣ, ਤਾਂ ਕੰਮ ਕਰਨ ਦਾ ਉਤਸ਼ਾਹ ਆਪ ਮੁਹਾਰੇ ਉਪਜਦਾ ਅਤੇ ਵੱਧਦਾ ਹੈ। ਮਾਹਿਰ ਬਣੋ। ਮਾਹਿਰ ਟਾਲ ਮਟੋਲ ਨਹੀਂ ਕਰਦੇ। ਇਹ ਵਕਤ ਖਰਾਬ ਕਰਨ ਵਾਲੇ ਸੰਚਾਰ ਸਾਧਨਾਂ ਵਿੱਚ ਨਹੀਂ ਉਲਝਦੇ। ਇਹ ਹੋਰ ਵਸੀਲੇ ਨਹੀਂ ਮੰਗਦੇ। ਇਹ ਪ੍ਰਾਪਤ ਵਸੀਲਿਆਂ ਨਾਲ ਹੀ ਕਾਰਜ ਕਰਦੇ ਹਨ। ਇਹ ਜਾਣਦੇ ਹੁੰਦੇ ਹਨ ਕਿ ਕਿਹੜਾ ਕੰਮ ਲਾਭਕਾਰੀ ਹੈ ਅਤੇ ਕਿਹੜਾ ਕੰਮ ਰੱਦਣਯੋਗ ਹੈ। ਨਿਰਸੰਦੇਹ ਸਾਰੇ ਕੰਮ ਨਹੀਂ ਕੀਤੇ ਜਾ ਸਕਦੇ। ਸਾਰੇ ਕੰਮ ਕਰਨ ਵਾਲੇ ਹੁੰਦੇ ਵੀ ਨਹੀਂ। ਕੁਝ ਕੰਮਾਂ ਸੰਬੰਧੀ ਟਾਲ ਮਟੋਲ ਕਰਨੀ ਜ਼ਰੂਰੀ ਹੁੰਦੀ ਹੈ। ਕੋਈ ਤੁਹਾਨੂੰ ਆਪਣੇ ਘਰ ਜਨਮ ਦਿਨ ਤੇ ਬੁਲਾਉਂਦਾ ਹੈ, ਤੁਸੀਂ ਨਹੀਂ ਜਾਣਾ ਚਾਹੁੰਦੇ ਕਿਉਂਕਿ ਉਹ ਹਮੇਸ਼ਾ ਹੀ ਫਜ਼ੂਲ ਕੰਮਾਂ ਵਿੱਚ ਰੁੱਝਿਆ ਰਹਿੰਦਾ ਹੈ। ਟਾਲ ਮਟੋਲ ਕਰੋ। ਕੁਝ ਕਾਰਜ ਸਭ ਤੋਂ ਪਹਿਲਾਂ ਕਰਨ ਕਰਵਾਉਣ ਵਾਲੇ ਹੁੰਦੇ ਹਨ। ਕੁਝ ਕਾਰਜ ਕਦੇ ਵੀ ਕਰਨ ਵਾਲੇ ਨਹੀਂ ਹੁੰਦੇ। ਕੁਝ ਕਾਰਜ ਲਈ ਭਾਵੇਂ ਸਮਾਂ ਹੋਵੇ, ਉਹ ਤਾਂ ਵੀ ਨਹੀਂ ਕਰਨੇ ਚਾਹੀਦੇ ਕਿਉਂਕਿ ਉਹ ਸਾਡੇ ਅਸੂਲਾਂ ਦੇ ਵਿਰੁੱਧ ਅਤੇ ਸਾਡੇ ਰੁਤਬੇ ਤੋਂ ਨੀਵੇਂ ਹੁੰਦੇ ਹਨ। ਵਿਅਕਤੀ ਵਿੱਚ ਭਾਵੇਂ ਕਿੰਨੀਆਂ ਵੀ ਘਾਟਾਂ ਹੋਣ, ਜੇ ਉਸ ਵਿੱਚ ਜਾਣਨ ਸਿੱਖਣ ਕਰਨ ਵਾਲੀ ਉਤਸੁਕਤਾ ਹੋਵੇ ਤਾਂ ਉਹ ਮੁਸ਼ਕਿਲਾਂ ਅਤੇ ਤੰਗੀਆਂ ਦੇ ਬਾਵਜੂਦ ਵਿਕਾਸ ਕਰਦਾ ਰਹਿੰਦਾ ਹੈ। ਕੁਝ ਇਸ ਲਈ ਹੋਰਾਂ ਨਾਲੋਂ ਵਧੇਰੇ ਸਫਲ ਹੁੰਦੇ ਹਨ ਕਿਉਂਕਿ ਉਹ ਚੀਜ਼ਾਂ ਅਤੇ ਵਿਅਕਤੀਆਂ ਨੂੰ ਵੇਖਦੇ ਹੀ ਵੱਖਰੇ ਢੰਗ ਨਾਲ ਹਨ। ਸਫਲ, ਸੁਖਾਲੇ ਅਤੇ ਖੁਸ਼ਹਾਲ ਲੋਕ ਆਪਣੇ ਸਮੇਂ ਦੀ ਉਪਯੋਗੀ ਵਰਤੋਂ ਕਰਦੇ ਹਨ ਅਤੇ ਸਭ ਤੋਂ ਜ਼ਰੂਰੀ, ਸਭ ਤੋਂ ਔਖਾ ਅਤੇ ਸਭ ਤੋਂ ਗੰਦਾ ਕੰਮ ਸਭ ਤੋਂ ਪਹਿਲਾਂ ਕਰਦੇ ਹਨ ਅਤੇ ਆਪ ਇਸ ਲਈ ਕਰਦੇ ਹਨ ਕਿਉਂਕਿ ਹੋਰਾਂ ਵੱਲੋਂ ਅਜਿਹੇ ਕੰਮਾਂ ਨੂੰ ਟਾਲਣ ਦੀ ਸੰਭਾਵਨਾ ਵਧੇਰੇ ਹੁੰਦੀ ਹੈ। ਸਵੇਰ ਦਾ ਮਹੱਤਵ ਸਮਝਣ ਦੀ ਲੋੜ ਹੈ। ਇਹ ਦਿਨ ਦਾ ਸਭ ਤੋਂ ਮੂਹਰਲਾ ਅਤੇ ਮਹੱਤਵਪੂਰਨ ਭਾਗ ਹੁੰਦਾ ਹੈ। ਕੁਸ਼ਲ ਲੋਕ ਹੋਰਾਂ ਦੇ ਉੱਠਣ ਤੋਂ ਪਹਿਲਾਂ ਹੀ ਜ਼ਰੂਰੀ ਕੰਮ ਦਾ ਵੱਡਾ ਭਾਗ ਨਿਪਟਾ ਲੈਂਦੇ ਹਨ। ਜਿਹੜਾ ਸਵੇਰੇ ਉੱਠਣ ਵਿੱਚ ਹੀ ਟਾਲ ਮਟੋਲ ਕਰਦਾ ਹੈ, ਉਸ ਦੀ ਕਾਰਗੁਜ਼ਾਰੀ ਸੰਤੋਖਜਨਕ ਨਹੀਂ ਹੁੰਦੀ। ਜਿਹੜਾ ਬਰਾਤ ਵਿੱਚ ਸ਼ਾਮਲ ਹੋਣ ਦੀ ਥਾਂ ਡੋਲੀ ਚੱਲਣ ਵੇਲੇ ਪਹੁੰਚਦਾ ਹੈ, ਉਹ ਗੈਰ ਹਾਜ਼ਰ ਹੀ ਗਿਣਿਆ ਜਾਂਦਾ ਹੈ। ਧੰਨਵਾਦ।